ਹਾਂਜੀ, 9th ਜਮਾਤ ਦੇ ਪਿਆਰੇ ਵਿਦਿਆਰਥੀਓ, ਬੇਟਾ ਤੁਹਾਡੇ ਮੈਥ ਦਾ ਸੋਲਿਊਸ਼ਨ ਹੈ ਸੈਕਿੰਡ ਪ੍ਰੈਕਟਿਸ ਪੇਪਰ ਜੋ 30 ਅਗਸਤ ਨੂੰ ਤੁਹਾਡਾ ਹੋਇਆਗਾ ਉਹਦਾ। ਤੇ ਜੇ ਦੇਖੋ ਪੂਰਾ ਹੱਲ ਦੇਖਣਾ, ਮੈਂ ਲਿਖਿਆ ਹੀ ਹੈ, ਪੂਰਾ ਹੱਲ ਦੇਖਣਾ ਤਾਂ ਆਪਣੇ ਚੈਨਲ ਹੈ ਜਿਹੜਾ Vedic Math and Tricks with Puneet ਇਹਦਾ ਨਾਮ ਹੈ। ਇਹਦੇ ਤੇ ਜਿਹੜੇ ਪ੍ਰੈਕਟਿਸ ਸ਼ੀਟਾਂ ਨੇ ਉਹਦਾ ਹੱਲ ਜ਼ਰੂਰ ਤੁਸੀਂ ਵੇਖਣਾ। ਸਾਰੀਆਂ ਸ਼ੀਟਾਂ ਦੇਖ ਲਿਓ ਪਹਿਲੀ ਤੋਂ ਲੈ ਕੇ ਚੌਥੀ ਤੱਕ, ਜੇ ਤੁਸੀਂ ਵਧੀਆ ਤਿਆਰੀ ਕਰਨੀ ਹੈ, ਕਿਉਂਕਿ ਐਤਕੀ 40% ਪੇਪਰ ਪੱਕਾ ਜਿਹੜਾ ਫਾਈਨਲ ਪੇਪਰ ਹੋਣਾ ਉਹ ਇਹਨਾਂ ਸ਼ੀਟਾਂ ਦੇ ਵਿੱਚੋਂ ਹੀ ਕਹਿ ਰਹੇ ਨੇ ਵੀ ਆਉਣਾ ਗਾ। ਸੋ ਵਧੀਆ ਤਿਆਰੀ ਕਰੋ। ਅੱਜ ਆਪਾਂ ਤੁਹਾਨੂੰ ਸੋਲਿਊਸ਼ਨ ਲੈ ਕੇ ਆਏ ਹਾਂ ਤੁਹਾਡੇ ਪੇਪਰ ਦਾ। ਥੋੜ੍ਹਾ ਜਿਹਾ ਫਾਸਟ ਚੱਲਾਂਗੇ, ਠੀਕ ਹੈ, ਕਿਉਂਕਿ ਪਹਿਲਾਂ ਸਾਰਾ ਕਰਵਾਇਆ ਹੋਇਆ। 1 ਮਿਲੀਅਨ ਦਾ ਅਗੇਤਰ ਕੀ ਹੈ? ਸਕਸੈਸਰ। 1 ਮਿਲੀਅਨ ਤੁਹਾਨੂੰ ਪਤਾ ਹੈ, ਇਹਨੂੰ ਬੋਲਦੇ 1 ਮਿਲੀਅਨ। ਅਗੇਤਰ ਦੇਖਿਆ ਮੈਂ ਲਿਖਿਆ ਨਾ 1 ਮਿਲੀਅਨ ਦਾ ਅਗੇਤਰ, ਅਗਲਾ ਉਦੋਂ ਤਾਂ ਦੂਜੀ ਆਪਸ਼ਨ ਤੁਸੀਂ ਟਿੱਕ ਲਗਾਣੀ ਸੀ। ਤਾਪਮਾਨ ਵਿੱਚ ਵਾਧਾ ਕਿਹੜਾ ਦਰਸਾਉਂਦਾ? ਦੇਖੋ ਪਹਿਲੇ 'ਚ 9 ਵਧਿਆ, ਦੂਜੇ 'ਚ 11, ਤੀਜੇ 'ਚ 7, ਚੌਥੇ 'ਚ 10। ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਦੇਖੋ 23 ਤੋਂ ਲੈ ਕੇ 32 ਤੱਕ 9 ਡਿਗਰੀ ਵੱਧ ਹੈ, ਘਟਾਓ ਦੇ 10 ਨੇ, ਜੋੜ ਦਾ 1 ਹੈ। 1 ਦੇ ਵਿੱਚੋਂ 10 ਘਟਾਉਂਗੇ ਤਾਂ ਆਪਣੇ ਆਪ ਹੀ ਤੁਹਾਡਾ ਆਨਸਰ 11 ਆ ਜਾਣਾ। ਇਸ ਤਰ੍ਹਾਂ 7 ਆ ਜਾਣਾ, ਇਹ 10 ਆ ਜਾਣਾ। ਤਾਂ ਵੱਧ ਕਿਹੜਾ? ਦੂਜੀ ਆਪਸ਼ਨ ਜ਼ਿਆਦਾ ਹੈ। ਬੜਾ ਸੌਖਾ ਹੈ। ਇਹਨੂੰ ਪੁਆਇੰਟ ਹਟਾ ਦਿਓ, 6/3 ਬਣ ਗਿਆ। ਇੱਥੇ ਪੁਆਇੰਟ ਹਟਾਉਂਗੇ ਤਾਂ ਦੋਨੇ ਹਟਾਉਣੇ ਨੇ, ਤਾਂ ਨੀਚੇ ਕੀ ਲਾਉਣੀ ਪਊ? ਇੱਕ ਜ਼ੀਰੋ ਲਾਉਣੀ ਪਊ ਐਕਸਟਰਾ, ਕਿਉਂਕਿ ਉੱਪਰ 2 ਛੱਡ ਕੇ ਹੈ ਤਾਂ ਨੀਚੇ ਵੀ 2 ਛੱਡ ਕੇ ਲਾਉਣਾ ਪਊ। 6/3, 16/40। ਇਹ ਘਟ ਕੇ ਆ ਜਾਊਗਾ ਤੁਹਾਡਾ 4/5। 4/5 ਹੁੰਦਾ 0.8, ਯਾਨੀ ਕਿ ਆਪਸ਼ਨ ਨੰਬਰ 4। ਅਗਲੇ ਸਵਾਲ ਦੇ ਵਿੱਚ ਗੁਣਨਖੰਡ ਰੁੱਖ ਤੋਂ x ਜੋੜ y ਤੁਸੀਂ ਨੇ ਪਤਾ ਕਰਨਾ ਸੀ। ਤਾਂ ਦੇਖੋ ਪਹਿਲਾਂ ਕੀ ਲਿਖਿਆ? 2, ਉਰੇ 2, ਉਰੇ ਕੀ ਹੈ? Y। ਤਾਂ y ਦਾ ਮੁੱਲ ਕਿੰਨਾ ਹੋ ਗਿਆ? 2 ਦੂਣੀ 4। ਲਿਖਿਆ ਵੀ ਮੈंने 2 ਦੂਣੀ 4। ਤਾਂ x ਦਾ ਮੁੱਲ ਕਿੰਨਾ ਹੋ ਗਿਆ? ਇੱਥੇ ਕਿੰਨਾ? 5, ਉਰੇ ਕਿੰਨਾ ਹੁਣ? 4। ਤਾਂ 4 5 20। ਤਾਂ x ਦਾ ਮੁੱਲ ਮੇਰੇ ਕੋਲ ਆ ਗਿਆ 20 ਤੇ y ਦਾ ਮੁੱਲ ਕਿੰਨਾ ਆ ਗਿਆ? 4। ਤੇ ਦੋਨਾਂ ਦਾ ਜੋੜ ਉਰੇ ਲਿਖ ਰੱਖਿਆ ਮੈਨੇ, 20 ਜੋੜ 4 ਬਰਾਬਰ ਹੈ 24। ਤਾਂ 24 ਤੁਸੀਂ ਨੇ ਇਹਦਾ ਟਿੱਕ ਲਗਾਉਣਾ ਸੀ, ਚੌਥੀ ਆਪਸ਼ਨ। ਦਾ ਦਸ਼ਮਲਵ ਪ੍ਰਸਾਰ ਕਿਹੋ ਜਿਹਾ ਹੋਵੇਗਾ? ਤਾਂ ਮੈਨੇ ਆਪਦੇ ਸ਼ੀਟਾਂ 'ਚ ਤੁਹਾਨੂੰ ਸਮਝਾਇਆ ਹੋਇਆ, 3125 ਜੋ ਨੀਚੇ ਹੈ, ਉੱਪਰ ਨਹੀਂ ਦੇਖਣਾ, 3125 ਦੇਖਣਾ। 3125 ਦੇ ਇਦਾਂ ਤੁਸੀਂ ਨੇ ਫੈਕਟਰ ਬਣਾ ਲੈਣੇ ਆ, ਕਿੰਨੇ ਬਣਦੇ ਨੇ। ਜੇ ਫੈਕਟਰਾਂ ਦੇ ਵਿੱਚ ਕੇਵਲ ਦੂਆ ਤੇ 5 ਆ ਰਿਹਾ ਤਾਂ ਦਸ਼ਮਲਵ ਪ੍ਰਸਾਰ ਸ਼ਾਂਤ ਹੈ, ਜਿੱਦੂ ਬਿਨਾਂ ਕੁਛ ਹੋਰ ਆ ਰਿਹਾ। ਇੱਥੇ ਦੇਖੋ 5 ਵਾਰੀ 5 ਆ ਰਿਹਾ ਨੀਚੇ, ਤਾਂ ਮਤਲਬ ਕੇਵਲ 5 ਆ ਰਿਹਾ, ਤਾਂ ਮਤਲਬ ਪ੍ਰਸਾਰ ਕਿਹੋ ਜਿਹਾ? ਸ਼ਾਂਤ। 7 ਗੁਣਾ 11 13 ਜੋੜ 13 ਕੀ ਹੈ? 1। 7 ਨੂੰ 11 ਗੁਣਾ ਕਰਾਂਗੇ 77 ਆ ਜਾਂਦਾ, ਇਧਰ 169 ਆ ਜਾਂਦਾ, ਦੋਨਾਂ ਨੂੰ ਜੋੜਿਆ ਕਿੰਨਾ? 246। ਤੇ 246 ਕੀ ਹੈ? ਇੱਕ ਕੰਪੋਜਿਟ ਨੰਬਰ ਹੈ, ਭਾਜ ਸੰਖਿਆ। ਕਿਹੜੀ ਸੰਖਿਆ? ਭਾਜ। ਘਟਾਓ 4 ਗੁਣਾ 3 ਨੂੰ ਕਿਸ ਬਿੰਦੂ ਦੁਆਰਾ ਦਰਸਾਇਆ ਗਿਆ ਹੈ? ਦੇਖੋ ਇੱਥੇ ਬਿੰਦੂ ਇਹਨਾਂ ਨੇ ਜਿਹੜੇ ਲਿਖੇ ਸੀ ਉਹ ਲਿਖੇ ਸੀ ਘਟਾਓ ਦਾ 20 ਤੇ 2। ਤਾਂ ਮੈਂ ਇੱਧਰ ਨੂੰ ਚੱਲ ਪਿਆ, ਮੈਂ 0 ਘਟਾਓ 2 ਘਟਾਓ 4 ਘਟਾਓ 6 ਘਟਾਓ 8 ਇੱਧਰ ਲਿਖਦਾ ਗਿਆ ਤੇ ਆਪਣੇ ਆਪ ਹੀ ਮੇਰਾ ਘਟਾਓ 18 ਤੋਂ ਬਾਅਦ ਘਟਾਓ 20 ਆ ਗਿਆ। ਤਾਂ ਘਟਾਓ 12 ਦੇਖੋ ਕਿੱਥੇ ਹੈ, ਮੈਨੇ ਐਰੋ ਲਾ ਰੱਖਿਆ, ਉਰੇ ਕਿਹੜਾ ਬਿੰਦੂ ਹੈ? ਡੀ। ਤਾਂ ਆਪਸ਼ਨ ਕਿਹੜੀ ਲਾਉਣੀ ਸੀ? 2। ਅਗਲਾ ਦੇਖੋ ਦੋਨੇ ਪਾਸੇ ਨੀਚੇ ਬੇਸ ਕਿੰਨਾ ਹੈ? 2। ਤਾਂ ਬੇਸ ਉਵੇਂ ਹੀ ਰਹਿ ਜੂ, ਜਿਹੜੀ ਪਾਵਰ ਹੁੰਦੀ ਹੈ ਇਹਦਾ ਕੀ ਹੋ ਜਾਂਦਾ? ਜੋੜ ਹੋ ਜਾਂਦਾ, ਜੇ ਵਿਚਾਲੇ ਹੋਵੇ ਗੁਣਾ। ਦੋਨਾਂ ਦਾ ਜੋੜ ਕਰਤਾ, ਜੋੜ ਕੀਤਾ ਤਾਂ ਆਨਸਰ ਕਿੰਨਾ ਬਣ ਗਿਆ? 2 ਦੀ ਘਾਤ 2/2। 2 ਨਾਲ 2 ਕੱਟ ਗਿਆ, ਕਿੰਨੀ ਬਚ ਗਈ? 2 ਦੀ ਘਾਤ 1। ਤੇ 2 ਦੀ ਘਾਤ 1 ਕਿੰਨਾ ਹੁੰਦਾ? 2। ਤਾਂ ਤੁਸੀਂ ਨੇ ਆਨਸਰ ਕਿੰਨਾ ਲਿਖਣਾ ਸੀ? 2। ਅੱਜ ਨੂੰ ਨੰਬਰ ਲਾਈਨ ਤੇ 0 ਵਜੋਂ ਲੈਂਦੇ ਹੋਏ, ਮਤਲਬ ਅੱਜ ਨੂੰ ਨੰਬਰ ਲਾਈਨ ਤੇ 0 ਮੰਨ ਲੈਣਾ। ਜੇਕਰ ਪਿਛਲੇ ਕੱਲ੍ਹ ਤੋਂ ਪਹਿਲਾਂ ਵਾਲਾ ਦਿਨ 17 ਜਨਵਰੀ ਸੀ, ਆਹ ਬਣ ਗਈ ਨੰਬਰ ਲਾਈਨ। ਅੱਜ ਨੂੰ ਨੰਬਰ ਲਾਈਨ ਲੈ ਲਿਆ, ਪਿਛਲਾ ਕੱਲ੍ਹ 1, ਉਦੋਂ ਪਹਿਲਾਂ ਵਾਲਾ ਦਿਨ ਆ, ਇੱਥੇ ਕੀ ਸੀ? 17 ਜਨਵਰੀ। ਤਾਂ ਅੱਜ ਵਾਲਾ ਦਿਨ ਕਿਹੜਾ ਹੋ ਗਿਆ? 18 19। ਤਾਂ ਆਉਣ ਵਾਲੇ ਕੱਲ੍ਹ, ਆਉਣ ਵਾਲਾ ਕੱਲ੍ਹ ਮਤਲਬ 20 ਤੋਂ 3 ਦਿਨ ਬਾਅਦ, ਕੱਲ੍ਹ ਤੋਂ 3 ਦਿਨ ਬਾਅਦ 21 22 23, 21 22 23।
ਤਾਂ ਆਉਣ ਵਾਲੇ ਕੱਲ੍ਹ ਤੋਂ 3 ਦਿਨ ਬਾਅਦ ਕੀ ਮਿਤੀ ਹੋਵੇਗੀ? 23 ਜਨਵਰੀ। 17 ਜਨਵਰੀ ਸੀ, ਤਾਂ ਅੱਜ ਵਾਲਾ ਦਿਨ ਕੀ ਹੋ ਗਿਆ? 19 ਜਨਵਰੀ। ਤੋਂ ਇੱਕ ਦਿਨ ਬਾਅਦ ਵਾਲਾ ਕਿਹੜਾ ਹੋ ਗਿਆ? 20 ਜਨਵਰੀ। 3 ਦਿਨ ਬਾਅਦ ਕਿਹੜਾ ਹੋ ਗਿਆ? 23 ਜਨਵਰੀ। ਮੈਂ ਕੋਸ਼ਿਸ਼ ਕੀਤੀ ਹੈ ਵੀ ਰਕਮ ਦੇਖਦੇ ਸਾਰ ਹੀ ਤੁਹਾਨੂੰ ਸਮਝ ਲੱਗ ਜੇ। ਘਟਾਓ ਇੱਕ ਵਿੱਚ ਕੀ ਜੋੜੀਏ ਕਿ ਸਭ ਤੋਂ ਛੋਟੀ ਅਭਾਜ ਸੰਖਿਆ ਪ੍ਰਾਪਤ ਹੋ ਜਾਵੇ? ਸਭ ਤੋਂ ਛੋਟੀ ਅਭਾਜ ਸੰਖਿਆ ਕੀ ਹੁੰਦੀ ਹੈ? 2। ਤਾਂ ਘਟਾਓ ਇੱਕ 'ਚ ਕੀ ਜੋੜੀਏ, ਕਿੰਨਾ ਪ੍ਰਾਪਤ ਹੋ ਜੇ? 2। ਤਾਂ ਡੱਬੀ 'ਚ ਮੈਂਨੇ ਲਿਖਿਆ ਹੋਇਆ, ਕਿੰਨਾ ਲਿਖਿਆ? 3। ਘਟਾਓ ਇੱਕ 'ਚ 3 ਜੋੜਨ ਨਾਲ 2 ਪ੍ਰਾਪਤ ਹੁੰਦਾ। ਕਿਹੜਾ ਕਥਨ ਸਹੀ ਹੈ? ਕਿਸੇ ਵੀ ਦੋ ਪ੍ਰਮੇय ਸੰਖਿਆਵਾਂ ਦੇ ਵਿਚਕਾਰ ਅਨੰਤ ਪ੍ਰਮੇय ਸੰਖਿਆਵਾਂ ਹੋ ਸਕਦੀਆਂ ਨੇ। ਤੀਜੀ ਆਪਸ਼ਨ ਤੁਸੀਂ ਲਗਾਣੀ ਸੀ। ਬੜੇ ਵਾਰੀ ਦੱਸਿਆ ਮੈਂ ਆਪਣੀ ਵੀਡੀਓ ਦੇ ਵਿੱਚ। ਰੋਹਨ ਨੇ ਦੱਸਿਆ ਕਿ ਅਸੀਂ ਆਪਣੇ ਸਕੂਲ ਤੋਂ ਕੈਂਪ ਵੱਲ ਲਗਭਗ 120 ਕਿਲੋਮੀਟਰ, ਸਕੂਲ ਤੋਂ ਕੈਂਪ ਕਿੰਨੀ ਦੂਰ ਹੈ? 120 ਕਿਲੋਮੀਟਰ ਆਪਾਂ ਪਹੁੰਚ ਗਏ, ਜਿਹੜਾ ਕਿ ਕੁੱਲ ਰਸਤੇ ਦਾ ਕਿੰਨਾ ਭਾਗ ਹੈ? 2/3। ਭਾਵ ਉਹਨਾਂ ਨੇ ਕੈਂਪ ਤੱਕ ਪਹੁੰਚਣ ਲਈ ਹੋਰ ਕਿੰਨੀ ਦੂਰ ਜਾਣਾ ਹੈ? ਪਹਿਲਾਂ ਇਹ ਸਮਝੋ ਕਿੰਨੀ ਦੂਰ ਗਏ ਸੀ, 2/3। ਕੁੱਲ ਮੈਂ ਮੰਨ ਲਿਆ x, ਵੀ ਕੁੱਲ ਦੂਰੀ ਕਿੰਨੀ ਹੈ? x। ਗਏ ਕਿੰਨਾ ਨੇ? 2/3 ਤੇ ਅੰਕਾਂ 'ਚ ਕਿੰਨਾ? 120। ਇਹ ਦੋਨੋਂ ਸੇਮ ਹੀ ਹੈ, ਚਾਹੇ 120 ਕਹਿ ਲਓ, ਚਾਹੇ 2/3 ਕਹਿ ਲਓ। ਤਾਂ x ਦਾ 2/3 ਬਰਾਬਰ ਹੋ ਗਿਆ 120 ਦੇ। 2/3 ਉਧਰ ਜਾ ਕੇ ਕਿੰਨਾ ਹੋ ਗਿਆ? 3/2। ਤਾਂ x ਬਰਾਬਰ ਕਿੰਨਾ ਆ ਗਿਆ? 120 ਗੁਣਾ 3/2, 60, 60 ਤੀਆ ਕਿੰਨਾ ਬਣ ਗਿਆ? 180। ਤਾਂ ਕੁੱਲ ਦੂਰੀ ਕਿੰਨੀ ਹੋ ਗਈ ਸਕੂਲ ਤੋਂ ਕੈਂਪ ਦੀ? 180 ਕਿਲੋਮੀਟਰ। ਮੈਂ ਲਿਖਿਆ ਭਾਵ ਕੁੱਲ ਦੂਰੀ ਬਰਾਬਰ ਹੈ 180। ਆਪਾਂ ਨੂੰ ਤਾਂ ਪੁੱਛਿਆ ਹੋਰ ਕਿੰਨੀ ਦੂਰ, 120 ਤਾਂ ਪਹਿਲਾਂ ਹੀ ਚਲੇ ਗਏ, ਤੇ 180 ਦੇ ਵਿੱਚੋਂ 120 ਘਟਾ ਦਿਓ ਤਾਂ ਪਿੱਛੇ ਕਿੰਨੇ ਬਚ ਗਏ? 60 ਕਿਲੋਮੀਟਰ। ਤਾਂ ਤੁਹਾਡਾ 60 ਕਿਲੋਮੀਟਰ ਕੀ ਹੋ ਗਿਆ? ਆਨਸਰ ਹੋ ਗਿਆ। ਲੱਗਿਆ ਸਮਝ? ਜੂ ਦਾ ਜੜਾਤਮਕ ਉਲਟ ਨਹੀਂ ਹੈ। ਜੂ ਦੇ ਵਿੱਚ ਜੜਾਤਮਕ ਉਲਟ ਕੀ ਹੁੰਦਾ? ਜੋੜਨ ਨਾਲ ਜ਼ੀਰੋ ਬਣ ਜੇ। ਤਾਂ ਜੂ ਚ ਆਪਾਂ ਨੂੰ ਪਤਾ ਘਟਾਓ ਜੂ ਜੋੜਾਂਗੇ ਫੇਰ ਹੀ ਉਹਨੇ ਜ਼ੀਰੋ ਬਣਨਾ। ਭਾਵ ਘਟਾਓ ਜੂ, ਜੂ ਆਨਸਰ ਨਾ ਹੋਵੇ, ਨਹੀਂ। ਇਹ ਦੇਖੋ, ਇਹ ਵੀ ਘਟਾਓ ਜੂ ਹੈ, ਇਹ ਵੀ ਘਟਾਓ ਜੂ ਹੈ, ਇਹ ਵੀ ਘਟਾਓ ਜੂ ਹੈ, ਤਿੰਨਾਂ ਨਾਲ ਹੀ ਜ਼ੀਰੋ ਬਣ ਰਿਹਾ। ਪਰ ਆਹ ਕੀ ਹੈ? ਜੋੜ ਜੂ। ਕਿਉਂ? ਕਿਉਂ ਘਟਾਓ ਘਟਾਓ ਕੀ ਬਣ ਜਾਂਦਾ? ਜੋੜ। ਇਹਨਾਂ ਨੇ ਪੁੱਛਿਆ ਨਹੀਂ ਹੈ, ਤਾਂ ਨਹੀਂ ਕਿਹੜਾ ਹੈ? ਪਹਿਲੀ ਆਪਸ਼ਨ।
ਕਿਹੜਾ ਗੁਣ ਦਰਸਾ ਰਿਹਾ ਹੈ? A ਜੋੜ B ਬਰਾਬਰ ਹੈ B ਜੋੜ A। ਇਹਨੂੰ ਅੰਗਰੇਜ਼ੀ 'ਚ ਬੋਲਦੇ ਕਮਿਊਟੇਟਿਵ ਪ੍ਰਾਪਰਟੀ, ਪੰਜਾਬੀ 'ਚ ਕ੍ਰਮ ਵਟਾਂਦਰਾ ਗੁਣ। ਕਿਸੇ ਜਗ੍ਹਾ ਦਾ ਤਾਪਮਾਨ ਦੁਪਹਿਰੇ 12 ਵਜੇ ਕਿੰਨਾ ਸੀ? 0 ਤੋਂ 18 ਡਿਗਰੀ ਵੱਧ ਸੀ, ਭਾਵ ਜੋੜ ਦਾ 18 ਡਿਗਰੀ ਸੀ। ਉੱਪਰ ਮੈਂਨੇ ਲਿਖ ਰੱਖਿਆ ਜਿੱਥੇ ਐਰੋ ਲਾਇਆ। ਹਰ ਘੰਟੇ ਵਿੱਚ ਕਿੰਨਾ ਘਟ ਰਿਹਾ ਹੈ? 3 ਡਿਗਰੀ। ਮਤਲਬ ਪਹਿਲੇ ਘੰਟੇ 'ਚ ਕਿੰਨਾ ਰਹਿ ਜੂ? 15 ਡਿਗਰੀ। ਦੂਜੇ ਘੰਟੇ 'ਚ 12 ਡਿਗਰੀ, ਤੀਜੇ ਘੰਟੇ 'ਚ 9 ਡਿਗਰੀ। ਕਿਸ ਸਮੇਂ ਤਾਪਮਾਨ 0 ਤੋਂ 12 ਡਿਗਰੀ ਘੱਟ ਹੋ ਜਾਵੇਗਾ? ਘੱਟ ਭਾਵ -12 ਹੋ ਜਾਵੇਗਾ। ਚੱਲਿਆ ਕਿੱਥੋਂ ਸੀ? ਪਲੱਸ 18 ਤੋਂ। ਭਾਵ ਕਿੰਨਾ ਘਟ ਗਿਆ? ਘਟਾਓ 18 ਡਿਗਰੀ ਤੋਂ ਕੀ ਘਟਾ ਦਿਓ? -12 ਡਿਗਰੀ। ਮਾਈਨਸ ਮਾਈਨਸ ਪਲੱਸ ਬਣ ਗਿਆ। 18 ਤੇ 12 ਕਿੰਨਾ ਹੁੰਦਾ? 30 ਡਿਗਰੀ। ਭਾਵ ਕਿੰਨਾ ਘਟ ਗਿਆ? 30 ਡਿਗਰੀ। ਇੱਕ ਘੰਟੇ 'ਚ ਕਿੰਨਾ ਘਟਦਾ ਸੀ? 3 ਡਿਗਰੀ। ਤਾਂ ਟੋਟਲ ਕਿੰਨੇ ਘੰਟੇ ਲੱਗੇ ਘਟਣ 'ਚ? 10 ਘੰਟੇ। ਦੁਪਹਿਰੇ 12 ਵਜੇ ਤੋਂ ਲੈ ਕੇ 10 ਘੰਟੇ ਕਦੋਂ ਹੁੰਦੇ ਨੇ? ਰਾਤ ਦੇ 10 ਵਜੇ। ਤਾਂ ਰਾਤ ਦੇ 10 ਵਜੇ ਉਹਦਾ ਟਾਈਮ ਜਿਹੜਾ ਆਪਾਂ ਦੇਖਿਆ ਸੀ, ਉਹ ਹੋ ਗਿਆ। 3, 4 ਤੇ 9 ਦੇ ਪਹਿਲੇ ਤਿੰਨ ਗੁਣਜਾਂ ਦਾ ਜੋੜ ਪਤਾ ਕਰਨਾ। ਪਹਿਲਾਂ 3 ਤੇ 4 ਤੇ 9 ਦਾ ਕੀ ਲੈ ਲੈਣਾ? LCM। 3 ਤੇ 9 ਦਾ LCM 9 ਹੁੰਦਾ। 9 ਚੌਕਾ ਕਿੰਨਾ ਬਣ ਗਿਆ? 36। ਨਾ ਪਤਾ ਲੱਗੇ ਤਾਂ ਤੁਸੀਂ ਇਦਾਂ ਲੈ ਕੇ ਕਰ ਸਕਦੇ ਹੋ। ਦੱਸਿਆ ਵਾ ਬੜੀ ਬੜੀ ਮੈंने। 1 4 1, ਸਿੱਧੀ 4 ਤੇ ਭੇਜ, ਤੀਓ ਤੀਓ 9, 9 ਚੌਕਾ 36। ਹੁਣ 36 ਦੇ ਪਹਿਲੇ ਤਿੰਨ ਗੁਣਜ ਕੀ ਹੈ? 36, 72, 108। ਗੁਣਜ ਦਾ ਮਤਲਬ ਹੁੰਦਾ ਹੈ ਪਹਾੜਾ। ਤਾਂ ਪਹਿਲਾ ਗੁਣਜ 36 ਏਕਮ 36, 36 ਦੂਣਾ 72, 36 ਤੀਆ 108। ਪਹਿਲਾ, ਦੂਜਾ, ਤੀਜਾ, ਪਹਿਲੇ ਤਿੰਨਾਂ ਦਾ ਆਪਾਂ ਕੀ ਕਰਨਾ? ਜੋੜ। ਤਾਂ ਜੋੜ ਕੀਤਾ, ਕਿੰਨਾ ਆ ਗਿਆ? 216। ਤਾਂ 216 ਆਨਸਰ ਲਾਉਣਾ ਸੀ। ਮੈਨੂੰ ਨਾ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਡੇ ਕਿੰਨੇ ਕੁ ਸਵਾਲ ਠੀਕ ਹੋ ਗਏ। ਮਿਲਾਨ ਤਾਂ ਤੁਸੀਂ ਕਰ ਹੀ ਲਿਆ। ਕਿਹੜਾ ਕਥਨ ਗਲਤ ਹੈ? ਗਲਤ ਪੁੱਛਿਆ। ਤਾਂ ਹਰੇਕ ਪਰਮੇय ਸੰਖਿਆ ਇੱਕ ਸੰਪੂਰਨ ਸੰਖਿਆ ਹੁੰਦੀ ਹੈ। ਪਰਮੇय ਸੰਖਿਆ ਦੇਖੋ, 2/3 ਇੱਕ ਪਰਮੇय ਸੰਖਿਆ। ਕੀ ਇਹ ਸੰਪੂਰਨ ਸੰਖਿਆ ਹੈ? ਨਹੀਂ, ਸੰਪੂਰਨ ਨਹੀਂ ਹੈ, ਤਾਂ ਬਟਿਆਂ ਵਾਲੀ ਹੈ। ਤਾਂ ਪਹਿਲੇ ਹੀ ਕਥਨ ਸੀ ਜਿਹੜਾ ਉਹ ਗਲਤ ਸੀ। ਸਭ ਤੋਂ ਛੋਟੀ ਪੂਰਨ ਸੰਖਿਆ, ਸਭ ਤੋਂ ਛੋਟੀ ਪੂਰਨ ਸੰਖਿਆ ਕਿਹੜੀ ਹੁੰਦੀ ਹੈ? 0। 0 ਦਾ ਉਲਟ ਕ੍ਰਮ ਕੀ ਹੁੰਦਾ? 1/0। 1/0 ਕੀ ਹੁੰਦਾ? ਅਪਰਿਭਾਸ਼ਿਤ। ਕਿਉਂ? ਕਿਉਂਕਿ ਥੱਲੇ ਆਪਾਂ 0 ਨਹੀਂ ਲੈ ਸਕਦੇ। ਹਰਮੀਤ ਨੇ 13.75 ਰੁਪਏ ਕਿਲੋ ਦੇ ਹਿਸਾਬ ਨਾਲ ਇੰਨੇ ਆਲੂ ਖਰੀਦੇ, 3.5 ਕਿਲੋ। ਦੱਸੋ, ਹਰਮੀਤ ਦੁਕਾਨਦਾਰ ਨੂੰ ਕਿੰਨੇ ਰੁਪਏ ਘੱਟੋ ਘੱਟ ਦੇਵੇ? ਦੁਕਾਨਦਾਰ ਨੂੰ ਕਿੰਨੇ ਰੁਪਏ ਦੇਵੇ ਕਿ ਦੁਕਾਨਦਾਰ ਨੂੰ ਘੱਟੋ ਘੱਟ ਰੁਪਈਏ ਹਰਮੀਤ ਨੂੰ ਮੋੜਨੇ ਪੈਣ? ਤਾਂ ਤਿੰਨਾਂ ਦੇ ਵਿੱਚ ਮੈਂ ਜਦੋਂ ਇਹਦਾ ਗੁਣਾ ਕੀਤੀ ਤਾਂ ਮੇਰੇ ਕੋਲ ਆਨਸਰ ਕਿੰਨਾ ਆ ਗਿਆ? 48.125। ਤਾਂ 48.125 ਦੇਖੋ ਕਿਹਦੇ ਨੇੜੇ ਹੈ? 50 ਦੇ। ਤਾਂ ਦੁਕਾਨਦਾਰ ਨੂੰ 50 ਰੁਪਏ ਦਊਗਾ ਤਾਂ ਉਹਨੂੰ ਸਾਰੇ ਹੀ 1 ਰੁਪਏ 875 ਪੈਸੇ ਮੋੜਨੇ ਪੈਣਗੇ। ਉਹਨਾਂ ਨੇ ਪੁੱਛਿਆ ਘੱਟੋ ਘੱਟ ਕਿੰਨੇ ਰੁਪਏ ਦੇਵੇ? 50 ਰੁਪਏ ਦੇਵੇ। ਸਰਤਾ ਨੇ 1.5 ਲੀਟਰ ਜੂਸ ਦੀਆਂ ਤਿੰਨ ਬੋਤਲਾਂ ਖਰੀਦੀਆਂ, ਤਾਂ ਭਾਵ ਟੋਟਲ ਉਹਨੇ ਕਿੰਨਾ ਜੂਸ ਖਰੀਦਿਆ? 1.5 ਗੁਣਾ 3 ਬਰਾਬਰ ਹੈ 4.5 ਲੀਟਰ। ਸਹੇਲੀ ਨੂੰ ਕਿੰਨਾ ਦੇਤਾ? 1 ਸਹੀ 3/4। ਦੱਸੋ ਹੁਣ ਕਿੰਨਾ ਲੀਟਰ ਜੂਸ ਬਚ ਗਿਆ? ਤਾਂ ਸਿੰਪਲ ਹੀ ਹੈ, ਜਿੰਨਾ ਲੀਟਰ ਟੋਟਲ ਸੀ, ਟੋਟਲ ਕਿੰਨਾ? 4.5, ਵਿੱਚੋਂ ਕਿੰਨਾ ਘਟਾ ਦਿਓ? 1 ਸਹੀ 3/4। ਤਾਂ ਪਹਿਲਾਂ ਮੈਂ ਇਹਨੂੰ 9/2 ਬਣਾ ਲਿਆ, ਇਹਨੂੰ ਕਿੰਨਾ ਬਣਾਦਾ? 7/4। ਥੋੜ੍ਹਾ ਜ਼ੂਮ ਕਰਦਾ। ਇਹਨੂੰ 9/2 ਬਣਾ ਲਿਆ, ਇਹਨੂੰ 7/4। ਤਾਂ 9/2 ਨੂੰ ਮੈਂ ਕੀ ਲਿਖ ਲਿਆ? 18/4। ਤੇ 7/4 ਉਵੇਂ ਹੀ ਰਹਿ ਗਿਆ। ਤਾਂ 18 ਚੋਂ 7 ਕੱਢੇ, ਕਿੰਨਾ ਆ ਗਿਆ? 11/4। ਤਾਂ 11/4 ਦਾ ਕਿੰਨਾ ਬਣ ਗਿਆ? 2 ਸਹੀ 3/4। ਇਹ ਤਾਂ ਹੁੰਦੇ ਉਹ 11 ਨੂੰ 4 ਤੇ ਕਰਕੇ 2 ਤੇ ਗਿਆ 8, ਕਿੰਨਾ ਬਚ ਗਿਆ? 3। ਜਿਹੜਾ 2 ਬਚਦਾ ਉਰੇ ਆ ਜਾਂਦਾ ਹੁੰਦਾ, ਜਿਹੜਾ ਨੀਚੇ ਰਿਮਾਈਂਡਰ ਹੁੰਦਾ ਉਰੇ ਆ ਜਾਂਦਾ, ਜਿਹਦੇ ਨਾਲ ਵੰਡਿਆ ਉਹ ਇੱਥੇ ਆ ਜਾਂਦਾ। 2 ਸਹੀ 3/4, ਯਾਨੀ ਕਿ ਪਹਿਲੀ ਆਪਸ਼ਨ। ਜੇ ਵਧੀਆ ਲੱਗਿਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.